ਸਾਡਾ ਮਨ ਹਰ ਵੇਲੇ ਕਿਸੇ ਸਹਾਰੇ ਦੀ ਤਲਾਸ਼ ਕਰਦਾ ਹੈ। ਸੁਰਤ ਆਪਣੇ ਆਪ ਵਿੱਚ ਟਿਕਣਾ ਜਾਣਦੀ ਹੈ। ਸੰਤ ਕਹਿੰਦੇ ਨੇ, ਬਾਹਰ ਕੁਝ ਵੀ ਨਹੀਂ, ਜੋ ਲੱਭਣਾ ਹੈ ਅੰਦਰ ਹੀ ਹੈ। ਸਿਮਰਨ ਨਾਲ ਜਦੋਂ ਧਿਆਨ ਇੱਕ ਥਾਂ ਤੇ ਟਿਕਦਾ ਹੈ, ਉਦੋਂ ਅੰਦਰਲੀ ਖਾਮੋਸ਼ੀ ਬੋਲਣ ਲੱਗ ਪੈਂਦੀ ਹੈ। ਜਿੱਥੇ ਉਮੀਦ ਵੀ ਛੱਡ ਦਿੱਤੀ ਜਾਵੇ, ਉੱਥੇ ਹੀ ਰੱਬ ਦੀ ਸੱਚੀ ਕਿਰਪਾ ਵਰਦੀ ਹੈ।